ਪੰਜਾਬੀਆਂ ਨੇ ਜਿਹੜਾ ਹੈਗਾ ਇਹ ਦੁਨੀਆ ਨੂੰ ਇੱਕ ਦਿਖਾਤਾ ਵੀ ਦੁਖਾਂਤ ਦੇ ਵੇਲੇ ਕਿਵੇਂ ਆਪਾਂ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰ ਸਕਦੇ ਹਾਂ। ਕਹਿੰਦੇ ਹੁੰਦੇ ਦਰਿਆਵਾਂ ਨੂੰ ਡੱਕੇ ਨਹੀਂ ਲੱਗਦੇ ਹੁੰਦੇ, ਉਹਨਾਂ ਨੇ ਲਾ ਕੇ ਦਿਖਾ ਦਿੱਤੇ। ਇਸ ਵੇਲੇ ਸਾਡੀ ਪ੍ਰਾਇੋਰਟੀ ਹੈਗੀ ਆ ਜੀ ਜਿਹੜੀਆਂ ਮੱਖੀਆਂ ਮੱਛਰਾਂ ਨਾਲ, ਗੰਦੇ ਪਾਣੀ ਨਾਲ, ਵੈਕਟਰ ਬੋਰਨ, ਵਾਟਰ ਬੋਰਨ, ਜਿਹਦੇ ਚ malaria, dengue, chikungunya, diarrhoea, cholera, hepatitis A ਹੈਗਾ ਔਰ ਸਕਿਨ ਡਿਜ਼ੀਜ਼ ਹੈ, ਉਹਨਾਂ ਉਹਨਾਂ ਦੀ ਪ੍ਰੀਵੈਂਸ਼ਨ, ਉਹਨਾਂ ਦੀ ਰੋਕਥਾਮ। ਹੜ੍ਹਾਂ ਦੇ ਦੌਰਾਨ ਵੀ ਸਾਰੀਆਂ ਜਿੰਨੀਆਂ ਅਸੀਂ ਐਮਰਜੈਂਸੀ ਸਰਵਿਸਿਜ਼ ਆ, ਅਸੀਂ ਲੋਕਾਂ ਨੂੰ ਜਿੱਥੇ ਲੋਕ ਬੋਟ ਜਾਂਦੀ ਸੀ, ਜਿੱਥੇ ਤੱਕ ਤਾਂ ਗੱਡੀ ਜਾਂਦੀ ਸੀ, ਐਂਬੂਲੈਂਸ ਤੇ ਜਾ ਕੇ ਬੇਸ ਹਸਪੀਟਲ ਬਣਾ ਕੇ, ਜਿੱਥੇ ਨਹੀਂ ਜਾਂਦੀ ਸੀ ਉੱਥੇ ਬੋਟ ਐਂਬੂਲੈਂਸ ਤੇ ਜਾ ਕੇ, ਜਿੱਥੇ ਕਿਸੇ ਨੂੰ ਕੋਈ ਸਨੇਕ ਬਾਈਟ, ਜਿਹੜਾ ਤੁਹਾਡੇ ਕੋਈ ਡੌਗ ਬਾਈਟ ਜਾਂ ਹੋਰ ਕੋਈ ਜੰਗਲੀ ਜਾਨਵਰ ਦੀ ਜਿਹੜਾ ਹੋ ਜੇ, ਉਹਦੇ ਵਾਸਤੇ ਸਾਡੇ ਕੋਲੇ ਤਿੰਨ ਸੌ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ, ਵੈਕਸੀਨੇਸ਼ਨ ਸਾਰਾ ਕੁਝ ਅਵੇਲੇਬਲ ਹੈ। ਜੇ ਜਿਹਦਾ ਖੇਤ ਉਸੇ ਦੀ ਰੇਤ, ਅਸੀਂ ਇਹ ਸਕੀਮ ਲੈ ਕੇ ਆਏ ਹਾਂ। ਵੀਹ ਹਜ਼ਾਰ ਰੁਪਇਆ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ, ਕੇਂਦਰ ਤੀਹ ਤੀਹ ਹਜ਼ਾਰ ਹੋਰ ਕਰਦੇ, ਹੋਰ ਮਦਦ ਹੋ ਜਾਏਗੀ। ਪੈਂਤੀ ਹਜ਼ਾਰ ਰੁਪਇਆ ਦਿੰਦੇ ਆ, ਜੇ ਕੋਈ ਮੱਝ ਮਰ ਜਾਂਦੀ ਹੈ ਕਿਸੇ ਦੀ, ਉਹਨੂੰ ਉਹਨੂੰ ਇੱਕ ਲੱਖ ਰੁਪਇਆ ਦੇ ਦਿਓ, ਉਹਦੇ ਨਾਲ ਜ਼ਿੰਦਗੀ ਅਗਲਾ ਸ਼ੁਰੂ ਕਰ ਲੇਗਾ ਆਪਣੀ। ਘਰ ਬਣਾਉਣ ਲਈ ਪੈਸੇ ਜਿਹੜੇ ਦੇਣੇ ਆ ਹੁਣ ਦਿਓ ਉਹਨਾਂ ਨੂੰ। ਮਤਲਬ
ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਨਿਗਾਹ ਰੱਖ ਰਹੀ ਹੈਗੀ ਔਰ ਖਾਸ ਕਰਕੇ ਹੈਲਥ ਡਿਪਾਰਟਮੈਂਟ ਜਿਹੜਾ ਕਾਫੀ ਸੁਚੇਤ ਹੈਗਾ। ਮੇਰੇ ਨਾਲ ਹੈਲਥ ਮਿਨਿਸਟਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਆਥੈਂਟਿਕ ਜਾਣਕਾਰੀ ਦੇ ਦਿਓ ਕਿ ਇਸ ਵਕਤ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕੀ ਹੈ?
ਦੇਖੋ, ਇਸ ਵੇਲੇ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ। ਹਾਲਾਤ ਬਹੁਤ ਖਰਾਬ ਸੀਗੇ, ਪਿੰਡਾਂ ਦੇ ਪਿੰਡ ਡੁੱਬੇ ਹੋਏ ਸੀ, ਮਤਲਬ ਸੱਤ ਜ਼ਿਲ੍ਹਿਆਂ ਦੇ ਵਿੱਚ ਰੈਸਕਿਊ, ਰਿਲੀਫ। ਹੁਣ ਪਾਣੀ ਰਸੀਡ ਕਰਨਾ ਸ਼ੁਰੂ ਹੋ ਗਿਆ, ਡੈਮਾਂ 'ਚ ਵੀ ਘਟਣਾ ਸ਼ੁਰੂ ਹੋ ਗਿਆ, ਦਰਿਆਵਾਂ 'ਚ ਵੀ ਘਟਣਾ ਸ਼ੁਰੂ ਹੋ ਗਿਆ, ਪਿੰਡਾਂ ਦਾ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਸੋ ਜਿਹੜੀਆਂ ਸਰਵਿਸਿਜ਼ ਆ ਉਹ ਰੀਸਟੋਰ ਕਰ ਰਹੇ ਹਾਂ ਅਸੀਂ, ਸਕੂਲ ਦੁਬਾਰਾ ਖੋਲ੍ਹ ਰਹੇ ਹਾਂ, ਹਸਪਤਾਲ ਜਿਹੜੇ ਸਾਡੇ ਹੈਗੇ ਆ ਉਹਨਾਂ ਨੂੰ ਜਿਹੜੇ ਡੁੱਬ ਗਏ ਸੀ ਉਹਨਾਂ ਨੂੰ ਦੁਬਾਰਾ ਚੱਲਦੇ ਕਰ ਰਹੇ ਹਾਂ। ਔਰ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਹੜ੍ਹਾਂ ਦੇ ਦੌਰਾਨ ਵੀ ਸਾਰੀਆਂ ਜਿੰਨੀਆਂ ਅਸੀਂ ਐਮਰਜੈਂਸੀ ਸਰਵਿਸਿਜ਼ ਆ, ਅਸੀਂ ਲੋਕਾਂ ਨੂੰ ਜਿੱਥੇ ਲੋਕ ਬੋਟ ਜਾਂਦੀ ਸੀ, ਜਿੱਥੇ ਤੱਕ ਤਾਂ ਗੱਡੀ ਜਾਂਦੀ ਸੀ, ਐਂਬੂਲੈਂਸ ਤੇ ਜਾ ਕੇ ਬੇਸ ਹਸਪੀਟਲ ਬਣਾ ਕੇ, ਜਿੱਥੇ ਨਹੀਂ ਜਾਂਦੀ ਸੀ ਉੱਥੇ ਬੋਟ ਐਂਬੂਲੈਂਸ ਤੇ ਜਾ ਕੇ, ਕਈ ਜਗ੍ਹਾ ਤੇ ਤਾਂ ਜਿਹੜਾ ਹੈਗਾ ਅਸੀਂ ਮਿਲਟਰੀ ਏਅਰ ਫੋਰਸ ਦੀ ਮਦਦ ਦੇ ਨਾਲ ਲੋਕਾਂ ਨੂੰ ਹੈਲੀਕਾਪਟਰ ਤੇ ਬੁਲਾ ਕੇ ਉਹਨਾਂ ਦੀਆਂ ਡਿਲੀਵਰੀਆਂ ਵੀ ਕਰਾਈਆਂ। ਜਿੱਥੇ ਕਿਸੇ ਨੂੰ ਕੋਈ ਸਨੇਕ ਬਾਈਟ, ਜਿਹੜਾ ਤੁਹਾਡੇ ਕੋਈ ਡੌਗ ਬਾਈਟ ਜਾਂ ਹੋਰ ਕੋਈ ਜੰਗਲੀ ਜਾਨਵਰ ਦੀ ਜਿਹੜਾ ਹੋ ਜੇ, ਉਹਦੇ ਵਾਸਤੇ ਸਾਡੇ ਕੋਲੇ ਤਿੰਨ ਸੌ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ, ਵੈਕਸੀਨੇਸ਼ਨ ਸਾਰਾ ਕੁਝ ਅਵੇਲੇਬਲ ਹੈ। ਚੌਵੀ ਘੰਟੇ ਤਿੰਨ ਸੌ ਹਸਪਤਾਲਾਂ 'ਚ ਐਮਰਜੈਂਸੀ ਸਰਵਿਸਿਜ਼ ਦੇ ਰਹੇ ਹਾਂ। ਸੋ ਇਹਦੇ ਵਿੱਚ ਸਾਨੂੰ ਬਹੁਤ ਸਾਰਾ ਸਹਿਯੋਗ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੋਂ, ਕੈਮਿਸਟ ਐਸੋਸੀਏਸ਼ਨ ਤੋਂ, ਬਹੁਤ ਸਾਰੀਆਂ ਐਨ ਜੀ ਓ ਤੋਂ ਸਾਨੂੰ ਸਹਿਯੋਗ ਮਿਲ ਰਿਹਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਪੰਜਾਬੀਆਂ ਨੇ ਜਿਹੜਾ ਹੈਗਾ ਇਹ ਦੁਨੀਆ ਨੂੰ ਇੱਕ ਦਿਖਾਤਾ ਵੀ ਦੁਖਾਂਤ ਦੇ ਵੇਲੇ ਕਿਵੇਂ ਆਪਾਂ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰ ਸਕਦੇ ਹਾਂ। ਕਹਿੰਦੇ ਹੁੰਦੇ ਦਰਿਆਵਾਂ ਨੂੰ ਡੱਕੇ ਨਹੀਂ ਲੱਗਦੇ ਹੁੰਦੇ, ਉਹਨਾਂ ਨੇ ਲਾ ਕੇ ਦਿਖਾ ਦਿੱਤੇ, ਦਰਿਆਵਾਂ ਦੇ ਰੁੱਖ ਬਦਲ ਕੇ ਦਿਖਾ ਦਿੱਤੇ। ਇਹ ਸੰਗਤ ਦੀ ਤਾਕਤ ਹੈ, ਸੰਗਤ ਦੀ ਤਾਕਤ ਹੈ। ਸੰਗਤ ਨੇ ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਸੰਗਤ ਦਾ ਜੀ।
ਅੱਛਾ ਸਰ, ਆਪਾਂ ਚਲੋ ਹਲੇ ਆਪਾਂ ਜ਼ਮੀਨੀ ਹਕੀਕਤ ਦੀ ਹਲੇ ਪ੍ਰੋਪਰ ਗੱਲ ਨਹੀਂ ਕਰਦੇ, ਲੇਕਿਨ ਹੁਣ ਜਿਹੜੀ ਅਪੋਰਚੁਨਿਟੀਜ਼ ਖਾਸ ਕਰਕੇ ਹੈਲਥ ਨੂੰ ਲੈ ਕੇ ਆਉਣਗੀਆਂ ਜਾਂ ਹੈਲਥ ਡਿਪਾਰਟਮੈਂਟ ਨੂੰ ਆਉਣਗੀਆਂ, ਉਹ ਕੀ ਪ੍ਰਾਇੋਰਟੀ ਦੇ ਉੱਤੇ ਲੈ ਕੇ ਚੱਲ ਰਹੇ ਹੋ?
ਸਾਡਾ ਇਸ ਵੇਲੇ ਸਾਡੀ ਪ੍ਰਾਇੋਰਟੀ ਹੈਗੀ ਆ ਜੀ ਜਿਹੜੀਆਂ ਮੱਖੀਆਂ ਮੱਛਰਾਂ ਨਾਲ, ਗੰਦੇ ਪਾਣੀ ਨਾਲ, ਵੈਕਟਰ ਬੋਰਨ, ਵਾਟਰ ਬੋਰਨ, ਜਿਹਦੇ ਚ malaria, dengue, chikungunya, diarrhoea, cholera, hepatitis A ਹੈਗਾ ਔਰ ਸਕਿਨ ਡਿਜ਼ੀਜ਼ ਹੈ, ਉਹਨਾਂ ਉਹਨਾਂ ਦੀ ਪ੍ਰੀਵੈਂਸ਼ਨ, ਉਹਨਾਂ ਦੀ ਰੋਕਥਾਮ ਤੇ ਜੇ ਹੋ ਜਾਏ ਤਾਂ ਉਹਦਾ ਇਮੀਡੀਏਟਲੀ ਉਸੇ ਵੇਲੇ ਉਹਦਾ ਇਲਾਜ ਕਰਨਾ, ਤਾਂ ਕਿ ਘੱਟੋ ਘੱਟ ਜਾਨ ਨਹੀਂ ਜਾਣੀ ਚਾਹੀਦੀ। ਜਿਹੜਾ ਕਸ਼ਟ ਹੋਏਗਾ ਉਹ ਤਾਂ ਬੰਦਾ ਭੁੱਲ ਜਾਏਗਾ, ਤੇ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਨਾ, ਪਲੱਸ ਜਿਹੜਾ ਹੈਗਾ ਜਿਨ੍ਹਾਂ ਦਾ ਸਾਰਾ ਕੁਝ ਚਲਾ ਗਿਆ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨਾ, ਉਹਨਾਂ ਨੂੰ ਕਿਸੇ ਫੈਮਿਲੀ ਨਾਲ, ਡੋਨਰ ਫੈਮਿਲੀ ਨਾਲ ਕਨੈਕਟ ਕਰਨਾ, ਤਾਂ ਕਿ ਜਿਹੜਾ ਹੈਗਾ ਇਹ ਅ, ਉਹ ਮਤਲਬ ਉਹਨਾਂ ਨੂੰ ਜਿਹੜਾ ਹੈਗਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ, ਉਹਦੇ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ ਜੀ।
ਅੱਛਾ, ਕੱਲ ਸਰ ਕੀ ਕੀ ਉੱਥੇ ਫੈਸਲੇ ਲਏ? ਖਾਸ ਕਰਕੇ ਅਗਰ ਮੈਂ ਕਹਾਂ ਕਿ ਬਜਟ, ਕਹਿੰਦੇ ਨਾ ਖਜ਼ਾਨੇ ਦੇ ਵਿੱਚ ਭਰਪੂਰ ਪੈਸਾ, ਕਿਤੇ ਕੋਈ ਦਿੱਕਤ ਨਹੀਂ ਹੈ, ਤਾਂ ਕੀ ਰਿਐਲਿਟੀ ਕੀ ਹੈਗੀ ਹੈ ਔਰ ਕਿਸ ਤਰ੍ਹਾਂ ਹੁਣ ਫੰਡਸ ਵਗੈਰਾ ਜਿਹੜੇ ਆ ਮੈਨੇਜ ਕੀਤੇ ਜਾਣਗੇ, ਅੱਗੇ ਤੱਕ ਪਹੁੰਚਾਏ ਵੀ ਜਾਣ?
ਜਿੱਡੀ ਵੱਡੀ ਟ੍ਰੈਜਡੀ ਆ, ਪੰਜਾਬ ਸਾਰਾ ਕੁਝ ਕਰ ਰਹੀ ਆ ਤੇ ਸਾਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਵਿੱਚ ਪ੍ਰਧਾਨ ਮੰਤਰੀ ਜਾਣ ਕੇ ਮਿਲ ਕੇ ਕਿਸੇ ਕਿਸਮ ਦੀ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਜਿਸ ਤਰ੍ਹਾਂ ਸਾਡੇ ਮੁ- ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਵੀਹ ਹਜ਼ਾਰ ਦਾ ਪੈਕੇਜ ਦਿਓ, ਤੇ ਆਪਾਂ ਘੱਟੋ ਘੱਟ ਵੀ ਪੰਜਾਹ ਹਜ਼ਾਰ ਰੁਪਏ ਪਰ ਏਕੜ ਉਹਨਾਂ ਨੂੰ ਦੇਈਏ। ਜੇ ਜਿਹਦਾ ਖੇਤ ਉਸੇ ਦੀ ਰੇਤ। ਅਸੀਂ ਇਹ ਸਕੀਮ ਲੈ ਕੇ ਆਏ ਹਾਂ। ਵੀਹ ਹਜ਼ਾਰ ਰੁਪਇਆ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ, ਕੇਂਦਰ ਤੀਹ ਤੀਹ ਹਜ਼ਾਰ ਹੋਰ ਕਰਦੇ, ਹੋਰ ਮਦਦ ਹੋ ਜਾਏਗੀ। ਸੋ ਆਪਾਂ ਮਿਲ ਮਿਲਾ ਕੇ ਲੋਕਾਂ ਨੂੰ ਜਦ- ਜਿਵੇਂ ਆਪਾਂ ਸੈਂਤੀ ਹਜ਼ਾਰ ਰੁਪਏ ਦਿੰਦੇ ਆ, ਜੇ ਕੋਈ ਮੱਝ ਮਰ ਜਾਂਦੀ ਹੈ ਕਿਸੇ ਦੀ, ਉਹਨੂੰ ਉਹਨੂੰ ਇੱਕ ਲੱਖ ਰੁਪਏ ਦੇ ਦਿਓ, ਉਹਦੇ ਨਾਲ ਜ਼ਿੰਦਗੀ ਅਗਲਾ ਸ਼ੁਰੂ ਕਰ ਲੇਗਾ। ਆਪਣੇ ਘਰ ਬਣਾਉਣ ਲਈ ਪੈਸੇ ਜਿਹੜੇ ਦੇਣੇ ਆ ਹੁਣ ਦਿਓ ਉਹਨਾਂ ਨੂੰ ਮਤਲਬ। ਤੇ ਮੈਂ ਉਮੀਦ ਕਰਦਾ ਕਿ within within a month or so ਪੈਸੇ ਆ ਜਾਣਗੇ ਕੇਂਦਰ ਵੱਲੋਂ ਔਰ ਲੋਕਾਂ ਤੱਕ ਇਹ ਪਹੁੰਚ ਜਾਣਗੇ, ਤਾਂ ਕਿ ਲੋਕ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ।
ਅੱਛਾ ਸਰ, ਸ਼ਹਿਰਾਂ ਦੀ ਅਗਰ ਗੱਲ ਕਰ ਲਈ ਨਾ, ਸ਼ਹਿਰਾਂ 'ਚ ਹਲੇ ਵਕਤ ਲੱਗੇਗਾ ਸੀਵਰੇਜ ਵਗੈਰਾ ਦੀ ਔਰ ਮੁਹੱਲਿਆਂ ਦੇ ਵਿੱਚ ਸਫਾਈ ਲਈ।
ਦੇਖੋ, ਇਹਦੇ ਚ ਅਰਬਨ ਫਲੱਡਿੰਗ ਇੱਕ ਆਪਣੀ ਪ੍ਰੋਬਲਮ ਹੈ। ਗੁਰੂਗ੍ਰਾਮ ਵਰਗਾ ਸ਼ਹਿਰ ਡੁੱਬ ਗਿਆ, ਜਿੰਨਾ ਤੁਹਾਡਾ ਜਿਹੜਾ ਹੈਗਾ ਆਪਣਾ ਜ- ਜਿਹੜਾ ਆਪਣਾ ਪ੍ਰਯਾਗਰਾਜ ਹੈ, ਬਹੁਤ ਵਧੀਆ ਵਧੀਆ ਸ਼ਹਿਰ ਤੁਹਾਡੇ ਨੋਇਡਾ, ਫਰੀਦਾਬਾਦ ਸਾਰੇ ਡੁੱਬੇ ਹੋਏ ਆ। ਅਰਬਨ ਫਲੱਡਿੰਗ ਹੈ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਇਸ ਵੇਲੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਟੈਸਟ ਕਰਕੇ ਪਾਣੀ ਠੀਕ ਹੋਵੇ, ਮੱਖੀਆਂ ਮੱਛਰਾਂ ਦੀ ਬਰੀਡਿੰਗ ਨਾ ਹੋਵੇ, ਇਹਦੇ ਤੇ ਫੋਕਸ ਕਰ ਰਹੇ ਹਾਂ। ਲੋਕਾਂ ਨੂੰ ਮੈਡੀਕਲ ਏਡ ਪਹੁੰਚ ਜਾਏ, ਲੋਕਾਂ ਨੂੰ ਫਾਈਨੈਂਸ਼ੀਅਲ ਏਡ, ਜਿਹੜੇ ਜਿਹੜੇ ਬਿਲਕੁਲ ਹੀ ਸਾਰਾ ਤਬਾਹ ਹੋ ਗਿਆ ਉਹਨਾਂ ਨੂੰ ਕੋਈ ਸਾਈਕੋਲੋਜੀਕਲ ਸਪੋਰਟ, ਫਾਈਨੈਂਸ਼ੀਅਲ ਏਡ ਹੋ ਜਾਏ, ਤਾਂ ਇਹ ਸਾਰੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ ਸਰ, ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਫੌਗਿੰਗ ਦੀ ਥੋੜੀ ਜਿਹੀ ਦਿੱਕਤ ਆ ਰਹੀ ਹੈਗੀ ਹੈ, ਇਹਦੇ ਤੇ ਨਜ਼ਰ ਰੱਖੀ ਜਾਏਗੀ?
ਹਾਂ, ਬਿਲਕੁਲ ਰੱਖੀ ਜਾਏਗੀ ਜੀ। ਤੁਸੀਂ ਫੋਗਿੰਗ ਦੀ ਕੋਈ ਦਿੱਕਤ ਨਹੀਂ ਆਉਂਦੀ ਹੈ। ਤੁਸੀਂ ਆਪਣੇ ਜਿਹੜਾ ਸਿਵਲ ਸਰਜਨ ਨੂੰ ਕਹੋਗੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਹੋਗੇ, ਸਾਰੇ ਸਾਰਾ ਕੁਝ ਸਾਡੇ ਕੋਲ, ਦਵਾਈਆਂ ਵਾਧੂ ਆ, ਪੰਪ ਅਸੀਂ ਦੇ ਰਹੇ ਹਾਂ, ਮੈਨ ਪਾਵਰ ਸਾਰਾ ਕੁਝ ਹੈਗਾ, ਕੋਈ ਦਿੱਕਤ ਨਹੀਂ ਆ ਜੀ।
Thank you sir. ਤਾਂ ਤਿਆਰੀ ਜਿਹੜੀ ਹੈਗੀ ਹੈ ਪੂਰੀ ਹੈ, ਹਾਲਾਂਕਿ ਹੈਲਥ ਡਿਪਾਰਟਮੈਂਟ ਅਤੇ ਖੁਦ ਹੈਲਥ ਮਿਨਿਸਟਰੀ ਜਿਹੜੀ ਹੈ ਨਿਗਾਹ ਰੱਖ ਰਹੀ ਹੈਗੀ ਹੈ। ਖਾਸ ਕਰਕੇ ਪਿੰਡਾਂ ਦੇ ਵਿੱਚ ਖਾਸੀਆਂ ਜਿਹੜੀਆਂ ਟੀਮਾਂ ਨੇ ਰਵਾਨਾ ਕਰ ਦਿੱਤੀਆਂ ਗਈਆਂ ਨੇ, ਪਰ ਅਗਰ ਅਰਬਨ ਦੀ ਗੱਲ ਕਰੀਏ ਤਾਂ ਅਰਬਨ ਦੇ ਵਿੱਚ ਹਲੇ ਵੀ ਥੋੜਾ ਜਿਹਾ ਜਿਹੜਾ ਹੈ, ਮੰਤਰੀ ਸਾਹਿਬ ਕਹਿ ਰਿਹਾ ਕਿ ਸਮਾਂ ਜ਼ਰੂਰ ਲੱਗੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.